ਕਿ ਬਵਾਸੀਰ ਦੀ ਗੱਲ ਕਰੀਏ, ਇੱਕ ਬੜੀ ਕਾਮਨ ਬਿਮਾਰੀ ਹੈ, ਹਰ ਦੂਜੇ ਤੀਜੇ ਬੰਦੇ ਨੂੰ ਹੁੰਦੀ ਹੈ। ਜਾਂ ਤਾਂ ਉਹ ਸ਼ਰਮ ਦੇ ਮਾਰੇ ਇਹਨੂੰ ਨਹੀਂ ਦੱਸ ਪਾਉਂਦਾ, ਜਾਂ ਫਿਰ ਜੇ ਦੱਸਦੇ ਹੈਗੇ ਤਾਂ ਉਹਦਾ ਇਲਾਜ ਪ੍ਰੋਪਰਲੀ ਨਹੀਂ ਕਰ ਪਾਉਂਦੇ। ਬਵਾਸੀਰ ਦਾ ਮਤਲਬ ਸਿਰਫ ਮੋਹਕੇ ਨਹੀਂ ਹੈ, ਬਵਾਸੀਰ ਅੱਗੇ ਭਗੰਦਰ ਬਣ ਜਾਂਦੀ ਹੈ, ਉੱਥੇ ਅਲਸਰ ਹੋ ਜਾਂਦਾ ਵੈ, ਉੱਥੇ ਜ਼ਖਮ ਹੋਣ ਲੱਗ ਜਾਂਦੇ ਹੈਗੇ ਆ, ਫਿਸ਼ਰ ਬਣ ਜਾਂਦੇ ਹੈਗੇ ਆ, ਔਰ ਇਹ ਬਿਮਾਰੀਆਂ ਵੱਧਦੀ ਰਹਿੰਦੀਆਂ। ਅਨਫੋਰਚੂਨੇਟਲੀ ਇਹਦਾ ਇਲਾਜ ਜਾਂ ਤਾਂ ਲੋਕੀ ਕਰਾਉਂਦੇ ਨਹੀਂ ਹੈਗੇ ਜਾਂ ਇਹਨੂੰ ਇਗਨੋਰ ਕਰਦੇ ਆ। ਸਭ ਤੋਂ ਵੱਡਾ ਕਾਰਨ ਹੈ ਇਹਦਾ ਕਬਜ਼। ਜਿਸ ਬੰਦੇ ਨੂੰ ਕਬਜ਼ ਰਹਿੰਦੀ ਹੈ, ਉਹਦਾ ਪੇਟ ਸਾਫ਼ ਨਹੀਂ ਹੁੰਦਾ, ਪੇਟ ਜੋ ਖਾਇਆ ਹੋਇਆ ਉਹ ਡਾਈਜੈਸਟ ਨਹੀਂ ਹੁੰਦਾ। ਅਲਟੀਮੇਟਲੀ ਸੇਮ ਚੀਜ਼ ਵੀ ਪੇਟ ਨਾਲ ਹੀ ਸਾਰੀ ਬਿਮਾਰੀਆਂ ਜੁੜੀਆਂ। ਤੁਹਾਡਾ ਖਾਇਆ ਹੋਇਆ ਡਾਈਜੈਸਟ ਨਹੀਂ ਹੋਇਆ, ਤੁਸੀਂ ਉੱਪਰੋਂ ਖਾ ਲਿਆ, ਕਬਜ਼ ਹੋ ਗਈ। ਕਬਜ਼ ਹੋਣ ਤੋਂ ਬਾਅਦ ਤੁਹਾਡੇ ਉਸ ਜਗ੍ਹਾ ਦੇ ਉੱਤੇ ਪੇਟ ਦੇ ਵਿੱਚ ਰੋਟੀ ਮਲ ਪਿਆ ਰਹਿ ਗਿਆ, ਤੁਹਾਨੂੰ ਗੈਸ ਬਣਨ ਲੱਗ ਗਈ। ਉਸ ਤੋਂ ਬਾਅਦ ਉਹਨੇ ਬਵਾਸੀਰ ਦਾ ਰੂਪ ਧਾਰਨ ਕਰ ਲੈਣਾ। ਬਵਾਸੀਰ ਠੀਕ ਨਹੀਂ ਹੁੰਦੀ ਤਾਂ ਉੱਥੇ ਅਲਸਰ ਹੋਣ ਲੱਗ ਜਾਂਦੇ ਆ। ਉਸੇ ਚੀਜ਼ ਨੂੰ ਅਸੀਂ ਪੇਟ ਦੇ ਵਿੱਚ ਅਲਸਰ, ਅਲਸਰੇਟਿਵ ਕੋਲਾਈਟਿਸ ਇਹ ਚੀਜ਼ ਬੋਲ ਦਿੰਦੇ ਆ। ਉਸ ਤੋਂ ਉੱਪਰ ਜੇ ਪੇਟ ਨਹੀਂ ਸਾਫ਼ ਹੁੰਦਾ ਤਾਂ ਉੱਥੇ ਗੈਸਟ੍ਰਿਕ ਅਲਸਰ ਬਣ ਜਾਂਦੇ ਹੈਗੇ ਆ। ਤਾਂ ਅਲਟੀਮੇਟਲੀ ਇੱਕ ਸਾਈਕਲ ਘੁੰਮਦਾ ਰਹਿੰਦਾ। ਸਾਰਾ ਕੰਮ ਪੇਟ 'ਤੇ ਹੈ। ਰੱਬ ਨੇ ਸਾਨੂੰ ਮੂੰਹ ਦਿੱਤਾ ਹੈ ਤੇ ਲੈਟਰਨ ਵਾਲੀ ਜਗ੍ਹਾ ਦਿੱਤੀ ਹੈ। ਮੂੰਹ 'ਚੋਂ ਪਾਇਆ ਹੋਇਆ ਚੀਜ਼ ਜਦੋਂ ਬਾਹਰ ਨਹੀਂ ਆਉਂਦੀ ਤਾਂ ਪੇਟ ਦੀ ਬਿਮਾਰੀਆਂ ਹੁੰਦੀਆਂ।
ਜੇ ਦੇਖਿਆ ਜਾਵੇ, ਅ, ਲੋਕ ਮਹਿੰਗੇ ਇਲਾਜਾਂ ਤੋਂ ਭੱਜਦੇ ਨੇ, ਕੋਈ ਇਸ ਤਰ੍ਹਾਂ ਦਾ ਇਲਾਜ ਆਪਣੇ ਕੋਲ, ਕੋਈ ਮੈਡੀਸਨ, ਕੋਈ ਇਸ ਤਰ੍ਹਾਂ ਦੀ ਚੀਜ਼ ਹੈਗੀ Joey Ayurveda ਕੋਲ ਜਿਹਦੇ ਨਾਲ ਲੋਕ ਠੀਕ ਹੋ ਸਕਣ?
ਦੇਖੋ, ਦਵਾਈ ਅਸੀਂ ਹਮੇਸ਼ਾ ਸੈਕਿੰਡ ਨੰਬਰ 'ਤੇ ਰੱਖਦੇ ਹਾਂ। ਪਹਿਲਾ ਬਚਾਅ ਹੋਣਾ ਚਾਹੀਦਾ ਘਰ ਦਾ। ਅਗਰ ਤੁਸੀਂ ਖਾਇਆ ਹੋਇਆ ਭੋਜਨ ਪਚਾ ਲੈਂਦੇ ਹੋ ਤਾਂ ਤੁਹਾਨੂੰ ਦਵਾਈ ਖਾਣ ਦੀ ਲੋੜ ਨਹੀਂ ਹੈ। ਸਿੰਪਲ ਜਿਹਾ ਇਲਾਜ ਸਭ ਕਰਨਾ ਸ਼ੁਰੂ ਕਰ ਦਿਓ। ਜਦੋਂ ਤੱਕ ਤੁਹਾਨੂੰ ਭੁੱਖ ਨਹੀਂ ਲੱਗਦੀ ਉਦੋਂ ਤੱਕ ਰੋਟੀ ਨਹੀਂ ਖਾਣੀ। ਜੇ ਤੁਹਾਨੂੰ ਸਵੇਰੇ ਖਾਈ ਹੋਈ ਰੋਟੀ ਰਾਤ ਤੱਕ ਭੁੱਖ ਨਹੀਂ ਲੱਗੀ, ਇਹਦਾ ਮਤਲਬ ਉਹ ਹਜਮ ਨਹੀਂ ਹੋਈ ਹੈ, ਉਸ ਦਿਨ ਨਾ ਖਾਓ। ਅਗਲੇ ਦਿਨ ਨਹੀਂ ਲੱਗਦੀ ਤਾਂ ਇੱਕ ਦਿਨ ਦਾ ਫਾਸਟ ਕਰ ਲਓ। ਇਹ ਤਾਂ ਹੈਗਾ ਉਹਦਾ ਪਰਹੇਜ਼, ਬਚਾਅ। ਜੇ ਫਿਰ ਵੀ ਤੁਹਾਨੂੰ ਬਿਮਾਰੀ ਲੱਗ ਗਈ ਹੈ, ਤੁਹਾਨੂੰ ਪੇਟ ਦੀ ਕੋਈ ਵੀ ਬਿਮਾਰੀ ਹੈ, ਤੁਹਾਨੂੰ ਕਬਜ਼ ਹੈ, ਐਸੀਡਿਟੀ ਹੈ, ਤੁਹਾਡੇ ਪੇਟ ਦੇ ਬਾਅਦ ਅਲਸਰ ਹੋਇਆ ਹੋਇਆ ਜਾਂ ਨੀਚੇ ਤੁਹਾਨੂੰ ਬਵਾਸੀਰ ਹੈ, ਤਾਂ ਅਸੀਂ Joey Ayurveda ਦੇ ਵਿੱਚ ਦੋ ਤਰ੍ਹਾਂ ਦੀ ਮੈਡੀਸਿਨ ਬਣਾਈ ਹੈ। ਉਹਦੇ ਵਿੱਚ ਇੱਕ ਤਾਂ ਸਾਡੀ ਹੈਂਡਮੇਡ ਮੈਡੀਸਿਨ ਹੈ, ਇਹ ਅਸੀਂ ਆਪਣੇ ਹੱਥ ਦੇ ਨਾਲ ਇਹ ਦਵਾਈ ਬਣਾਈ ਹੈ, ਇਹ ਹੱਥ ਨਾਲ ਹੀ ਵੱਟੀਆਂ ਹੋਈਆਂ। ਇਹਦੇ ਅੰਦਰ ਕੁਛ ਆਯੁਰਵੈਦਿਕ ਹਰਬਸ ਹੈ, ਲਾਈਕ ਭੂਮੀ ਆਮਲਕੀ ਹੈ ਇਹਦੇ ਅੰਦਰ, ਇਹਦੇ 'ਚ ਕਾਸਨੀ ਹੈ, ਇਹ 'ਚ ਕੈਂਫਰ ਹੈ, ਜਿਹੜੀ ਕਿ ਪੇਟ ਨੂੰ ਬਿਲਕੁਲ ਸ਼ਾਂਤ ਕਰਦੀ ਹੈ, ਪਿੱਤ ਨੂੰ ਸ਼ਾਂਤ ਕਰਨਾ ਸ਼ੁਰੂ ਕਰਦੀ ਹੈ। ਤਾਸੀਰ ਜਦੋਂ ਠੰਡੀ ਹੋਏਗੀ, ਪੇਟ ਨੂੰ ਆਸਾਨੀ ਹੋਏਗੀ ਪਚਾਉਣ ਦੇ ਵਿੱਚ। ਇਸੀ ਦਵਾਈ ਦੇ ਨਾਲ ਅਸੀਂ ਬਵਾਸੀਰ ਦੇ ਹਜ਼ਾਰਾਂ ਮਰੀਜ਼ ਠੀਕ ਕੀਤੇ ਹੈ। ਜੇ ਤੁਸੀਂ ਕਹੋ ਵੀ ਕਿੰਨੀ ਦੇਰ 'ਚ ਠੀਕ ਹੋ ਜਾਂਦੇ ਆ, ਤੁਸੀਂ ਇਹ ਦਵਾਈ ਅਗਰ ਮੂੰਹ 'ਚ ਪਾਉਂਦੇ ਹੋ ਤਾਂ ਦੂਜੇ ਜਾਂ ਤੀਜੇ ਦਿਨ ਹੀ ਫਰਕ ਮਿਲਣਾ ਸ਼ੁਰੂ ਹੋ ਜਾਂਦਾ। ਦਰਦ ਬਵਾਸੀਰ ਵਾਲੇ ਪੇਸ਼ੈਂਟ ਨੂੰ ਅਸਹਿਨੀय ਹੁੰਦੀ ਹੈ, ਸਹਿ ਨਹੀਂ ਹੋ ਪਾਉਂਦੀ, ਉਹ ਦੂਜੇ ਦਿਨ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ। ਇੱਕ ਅਸੀਂ ਇਹਦੇ ਨਾਲ ਇੱਕ ਪਾਊਡਰ ਬਣਾਇਆ ਜਿਹੜਾ ਕਿ ਬਿਲਕੁਲ ਹਰਬਲ ਪਾਊਡਰ ਹੈ। ਮੇਨ ਬਿਮਾਰੀ ਮੈਂ ਤੁਹਾਨੂੰ ਦੱਸਿਆ ਸੀ ਕਬਜ਼ ਤੋਂ ਸ਼ੁਰੂ ਹੁੰਦੀ ਹੈ। ਅਗਰ ਇਹ ਪਾਊਡਰ ਬੰਦਾ ਰਾਤ ਨੂੰ ਸੌਣ ਲੱਗੇ ਇੱਕ ਚਮਚ ਲਗਾਤਾਰ ਇੱਕ ਮਹੀਨਾ ਖਾ ਲੈਂਦਾ ਤਾਂ ਉਹਦੀ ਕਬਜ਼ ਦੀ ਬਿਮਾਰੀ ਜੜ੍ਹ ਤੋਂ ਠੀਕ ਹੋ ਜਾਂਦੀ ਹੈ। ਰਿਜ਼ਲਟ ਪਹਿਲੀ ਖੁਰਾਕ ਤੋਂ ਮਿਲਦਾ। ਇੱਕ ਇਹਦੇ ਨਾਲ ਅਸੀਂ ਕੈਪਸੂਲ ਬਣਾਇਆ ਹੋਇਆ ਜਿਹੜਾ ਕਿ ਕਿਸੇ ਵੀ ਤਰ੍ਹਾਂ ਦੀ ਪੇਟ ਦੀ ਬਿਮਾਰੀ ਹੋਵੇ, ਸਪੈਸ਼ਲੀ ਕਿਸੇ ਨੂੰ ਬਵਾਸੀਰ ਹੈ, ਖੂਨੀ ਹੈ ਜਾਂ ਬਾਦੀ ਹੈ, ਬਾਦੀ ਮਤਲਬ ਮੋਹਕੇ ਹੋਏ ਹੋਏ ਆ, ਜਾਂ ਉਸ ਨੂੰ ਕਿਸ ਤਰ੍ਹਾਂ ਦਾ ਅਲਸਰ ਹੈ, ਤਾਂ ਉਹਦੇ 'ਚ ਇਹ ਕੰਮ ਕਰਦਾ।
ਦੂਜੇ ਤੀਜੇ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਹੈ। ਮਹੀਨੇ ਡੇਢ ਮਹੀਨੇ ਦੇ ਵਿੱਚ ਬੰਦੇ ਨੂੰ ਫਰਕ ਪੈ ਜਾਂਦਾ ਵੈ। ਤਿੰਨ ਮਹੀਨੇ ਦੇ ਵਿੱਚ ਉਹਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਇਹ ਅਸੀਂ ਗਰੰਟੀ ਲੈ ਕੇ ਬੋਲਦੇ ਹਾਂ। ਕਾਹਦੇ ਵਾਸਤੇ ਗਰੰਟੀ ਲੈਂਦੇ ਹਾਂ? ਕਿਉਂਕਿ ਇਹ ਹਜ਼ਾਰਾਂ ਬੰਦਿਆਂ ਦੇ ਉੱਤੇ ਅਪਣਾਈ ਹੋਈ, ਦਿੱਤੀ ਹੋਈ ਚੀਜ਼ ਹੈ। ਲੋਕੀ ਖੁਦ ਦੱਸਦੇ ਆ, ਪਹਿਲੀ ਡੱਬੀ ਖਾਣ ਤੋਂ ਬਾਅਦ ਹੀ ਸਾਨੂੰ ਫਰਕ ਪੈ ਗਿਆ ਇਸ ਨਾਲ।
ਕਿ ਮੈਕਸੀਮਮ ਟਾਈਮ ਵੀ ਲੋਕੀ ਲੈ ਕੇ ਦੇਖਦੇ ਨੇ ਵੀ ਮੈਕਸੀਮਮ ਟਾਈਮ ਕਿੰਨਾ ਕੁ ਅ, ਜਿਹੜਾ ਹੈਗਾ ਇਸ ਮੈਡੀਸਿਨ ਦਾ ਹੋ ਸਕਦਾ ਹੈਗਾ?
ਦੇਖੋ, ਮੈਂ ਤੁਹਾਨੂੰ ਕਿਹਾ ਵੀ ਦੂਜੇ ਤੀਜੇ ਦਿਨ ਹੀ ਬੰਦੇ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ। ਜਿਸ ਬੰਦੇ ਨੂੰ ਖੂਨ ਆਉਂਦਾ ਵਾ, ਉਹ ਤਾਂ ਦੋ ਖੁਰਾਕਾਂ ਦੇ ਨਾਲ ਹੀ ਖੂਨ ਆਉਣਾ ਬੰਦ ਹੋ ਜਾਂਦਾ। ਜਿਸ ਬੰਦੇ ਦੇ ਮੋਹਕੇ ਨਿਕਲੇ ਹੋਏ ਆ ਬਵਾਸੀਰ ਦੇ, ਉਹ ਮੋਹਕਿਆਂ ਨੂੰ ਝੜਨ ਨੂੰ ਟਾਈਮ ਲੱਗਦਾ। ਅਸੀਂ ਝੜਨ ਲਈ ਨਹੀਂ ਕਹਿੰਦੇ ਵੀ ਝੜ ਜਾਣਗੇ ਕਿ ਨਹੀਂ, ਬਟ ਉਹ ਹੌਲੀ ਹੌਲੀ ਦਬ ਜਾਂਦੇ ਹੈਗੇ ਆ। ਟਿਊਬ ਟੈਬ ਲਗਾਉਣ ਦੀ ਕੋਈ ਲੋੜ ਨਹੀਂ ਪੈਂਦੀ। ਗਰਮ ਪਾਣੀ ਦੇ ਵਿੱਚ ਤੁਸੀਂ ਫਟਕਰੀ ਡਾਲ ਕੇ ਥੋੜ੍ਹੀ ਦੇਰ ਲਈ ਸੇਕ ਕਰਨਾ, ਤੁਹਾਡਾ ਦਰਦ ਨਾਲ ਦੀ ਨਾਲ ਹੀ ਫਰਕ ਪੈ ਜਾਂਦਾ। ਨਾਲ ਅਸੀਂ ਇਹ ਪਾਊਡਰ ਦਿੰਦੇ ਹਾਂ, ਰਾਤ ਨੂੰ ਸੌਣ ਲੱਗੇ ਇਹ ਪਾਊਡਰ ਲਓ। ਦੋ ਤਰ੍ਹਾਂ ਦੇ ਕੈਪਸੂਲ ਹੈ, ਇੱਕ ਨਾ ਇੱਕ ਗੋਲੀ ਔਰ ਇੱਕ ਕੈਪਸੂਲ ਹੈ। ਗੋਲੀ ਸਵੇਰੇ ਸ਼ਾਮ ਖਾਣੀ ਹੈ, ਕੈਪਸੂਲ ਸਵੇਰੇ ਸ਼ਾਮ ਖਾਣਾ ਹੈ, ਬੰਦਾ ਠੀਕ ਹੋ ਜਾਂਦਾ।
ਲਾਸਟ ਮੈਸੇਜ ਤੁਸੀਂ ਅ, ਦਰਸ਼ਕਾਂ ਨੂੰ ਕੀ ਦੇਣਾ ਚਾਹੋਗੇ?
ਦੇਖੋ, ਇਸ ਟਾਈਮ ਮੌਸਮ ਜਿਹੜਾ ਹੈ ਬਹੁਤ ਗਰਮ ਹੈ। ਗਰਮ ਮੌਸਮ ਦੇ ਵਿੱਚ ਬਾਹਰਲਾ ਖਾਣਾ ਪੀਣਾ, ਤਲਿਆ ਖੱਟਾ ਚੀਜ਼, ਇਹ ਚੀਜ਼ ਅਵੋਇਡ ਕਰੋ। ਘਰ ਦਾ ਬਣਿਆ ਖਾਣਾ ਖਾਓ। ਦੁੱਧ ਵਾਲੀ ਚੀਜ਼ਾਂ ਦਾ ਯੂਜ਼ ਘੱਟ ਕਰੋ। ਦੁੱਧ ਦੇ ਵਿੱਚ ਪਾਣੀ ਪਾ ਕੇ ਕੱਚੀ ਲੱਸੀ ਬਣਾ ਕੇ ਪੀਓ ਔਰ ਫਾਸਟ ਫੂਡ, ਸਪੈਸ਼ਲੀ ਬਾਹਰ ਦਾ ਖਾਣਾ, ਇਹਨੂੰ ਜਿੰਨਾ ਹੋ ਸਕੇ ਮੈਦੇ ਦਾ ਬਣਿਆ ਖਾਣਾ ਅਵੋਇਡ ਕਰੋ। ਪੇਟ ਦੀ ਰੋਗ ਨਹੀਂ ਹੋਣਗੇ ਔਰ ਪੇਟ ਦੇ ਰੋਗ ਨਹੀਂ ਹੋਣਗੇ ਤਾਂ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗੇ।